ਜੋ ਜਵਾਹਰਕੇ ਪਿੰਡ ਹੈ ਨਾ ਜੀ, ਉਹ ਮਾਨਸਾ ਦੇ ਬਿਲਕੁਲ ਨਾਲ ਲੱਗਦਾ ਹੈ, ਸਿਰਫ ਉਹਦੇ ਨਹਿਰ ਹੀ ਵਿਚਾਲੇ ਸੰਨ ਹੈ। ਜਵਾਹਰਕਿਆਂ ਦੇ ਪਿੰਡ 'ਚ 5-7 ਪਰਿਵਾਰ ਇਹੋ ਜਿਹੇ ਨੇ ਜੋ ਵੱਡੇ ਲੈਵਲ ਤੇ ਮਤਲਬ ਨਸ਼ੇ ਦੀ, ਚਿੱਟਾ, ਸਮੈਕ, ਗੋਲੀਆਂ ਵੀ, ਇਹ ਸਾਰਾ ਸਮਾਨ ਨਸ਼ੇ ਦਾ ਵੇਚਦੇ ਨੇ।
ਸਰੇਆਮ।
ਸ਼ਰੇਆਮ ਵਿਕਦਾ ਹੈ। ਕਈ ਵਾਰ ਪੁਲਿਸ ਉਹਨਾਂ ਨੂੰ ਫੜ ਲਿਆਉਂਦੀ ਹੈ, ਫਿਰ ਛੱਡ ਦਿੰਦੀ ਹੈ। ਜੇਲ੍ਹ ਭੇਜ ਦਿੰਦੀ ਹੈ, ਉਹ ਜੇਲ੍ਹ 'ਚ ਵੀ ਜਾ ਕੇ ਵੇਚਣ ਲੱਗ ਜਾਂਦੇ ਨੇ, ਉਹਨਾਂ ਦਾ ਉੱਥੇ ਵੀ ਧੰਦਾ ਚੱਲਦਾ ਹੈ। ਉਹ ਉਹਨਾਂ ਦੀ ਫਿਰ ਜ਼ਮਾਨਤ ਹੋ ਜਾਂਦੀ ਹੈ, ਫਿਰ ਆ ਕੇ ਉਹਨਾਂ ਕੋਲੇ ਤਾਂ ਜੀ ਲਵੇ ਲਾਉਣੇ ਵੱਡਾ ਨੰਗਲ, ਛੋਟਾ ਨੰਗਲ, ਝੁਨੀਰ, ਮੀਰਪੁਰ ਕਲਾਂ, 10 ਪਿੰਡਾਂ ਦੇ ਨੌਜਵਾਨ ਬੱਚੇ ਜਿਨ੍ਹਾਂ ਨੂੰ ਨਸ਼ਾ ਨਹੀਂ ਮਿਲਦਾ, ਜਮਾਰਕਿਆਂ ਤੋਂ ਆ ਕੇ ਲਿਜਾਂਦੇ ਨੇ। ਇਹ ਜਮਾਰਕਿਆਂ ਦੇ ਨਸ਼ੇੜੀਆਂ ਨੇ, ਇੱਕ ਨਸ਼ੇੜੀ ਨੇ ਤਾਂ ਬਹੁਤ ਪੈਸਾ ਕਮਾਇਆ, ਉਹਦੀ ਕੋਈ ਪ੍ਰਾਪਰਟੀ ਫਰਿੱਜ ਨਹੀਂ ਹੋਈ, ਕੋਈ ਕੁਝ ਨਹੀਂ ਹੋਇਆ, ਇੱਕ ਸਿਰਫ ਫੋਕੇ ਇਹ ਦਾਅਵੇ ਹੀ ਨੇ। ਘੱਟ ਤੋਂ ਘੱਟ ਆ ਇਹ ਛੇਵੀਂ ਮੌਤ ਹੈ ਪਿੰਡ ਜਮਾਰਕਿਆਂ ਦੇ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਨਾਲ। ਸਿਟੀ 2 ਥਾਣੇ 'ਚ ਪੈਂਦਾ, ਨਾਈਆਂ ਦੇ ਮੰਦਿਰ ਦੇ ਕੋਲ, ਉੱਥੇ ਸ਼ਰੇਆਮ ਇੱਕ ਜਮਾਰਕਿਆਂ ਦੇ ਮੁੰਡਾ ਰਹਿੰਦਾ, ਹੋਰ ਰਹਿੰਦੇ ਨੇ, ਉਹ ਸ਼ਰੇਆਮ ਨਸ਼ਾ ਵੇਚ ਰਹੇ ਨੇ। ਸਿਟੀ 2 ਦੇ SHO ਦੀ ਸਰਪ੍ਰਸਤੀ ਹੇਠ ਵੇਚ ਰਹੇ ਨੇ। ਸਿਟੀ 2 ਦਾ SHO Daljit Singh ਇਹਦੇ ਵਿੱਚ ਇਨਵੋਲਵ ਹੈ ਬਕਾਉਣ 'ਚ, ਉਹਦੀ ਬਦਲੀ ਵੀ ਨਹੀਂ ਹੁੰਦੀ ਇੱਥੋਂ।